ਵਿਰੁੱਧ ਉਤਾਰਿਆ ਗਿਆ। ਇਹ ਕਹਿੰਦੇ ਨੇ ਕਿ ਸੱਤ ਸਾਲ ਕੰਮ ਕਰਦੇ ਰਹੇ ਨੇ ਔਜਲਾ, ਤਾਂ ਕਿਸ ਤਰੀਕੇ ਨਾਲ ਟੱਕਰ ਮੰਨਦੇ ਹੋ?
ਸਰ ਦੇਖੋ, ਮੇਰਾ ਮੰਨਣਾ ਜਿਹੜੇ ਗਲੀਆਂ ਨਾਲੀਆਂ ਦੇ ਕੰਮ ਇਹ ਕਰਾਉਂਦੇ ਆ ਸਰਪੰਚ ਪੰਚ ਜਾਂ ਕਰਾਉਂਦੇ ਆ ਕੌਂਸਲਰ। ਜਿਹੜੇ ਹਲਕੇ ਦਾ ਵਿਧਾਇਕ ਹੁੰਦਾ ਜਾਂ ਜਿਹੜਾ ਐਮਪੀ ਹੁੰਦਾ, ਉਹ ਆਪਣੇ ਹਲਕੇ ਲਈ ਪ੍ਰੋਜੈਕਟ ਲੈ ਕੇ ਆਉਂਦਾ। ਔਜਲਾ ਸਾਹਿਬ ਬਸ ਉਹਦਾ ਸਾਢੇ ਸੱਤ ਸਾਲ ਕੀਤਾ, ਉਹ ਵੀ ਦੱਸਣ ਉਹਨਾਂ ਕਿਹੜਾ ਪ੍ਰੋਜੈਕਟ ਲੈਂਦਾ। ਗਲੀਆਂ ਨਾਲੀਆਂ ਤੇ ਕੋਈ ਮਤਲਬ ਵਿਹੜਾ ਥੋੜ੍ਹਾ ਰੱਖਦਾ, ਉਹ ਤਾਂ ਅਸੀਂ ਵੀ ਹੁਣ ਬਣਾ ਹੀ ਰਹੇ, ਪਰ ਅਸੀਂ ਪ੍ਰੋਜੈਕਟ ਲੈ ਕੇ ਆਏ, ਬਿਜਲੀ ਘਰ ਵੱਡਾ ਕਰ ਦੇ, ਵੱਡੀਆਂ ਸੜਕਾਂ ਬਣਾ ਦੇ। ਅਸੀਂ ਪਲਾਨ ਕੀਤਾ ਕਿ ਨਾਲੇ 'ਚ ਇੰਡਸਟਰੀ ਲੈ ਕੇ ਆਉਣੀ ਹੈ। ਸਮਝੇ ਕਿ ਨਹੀਂ ਗੱਲ? ਸਰ ਜੇ ਕੋਈ ਪ੍ਰੋਜੈਕਟ ਆਇਆ, ਉਹ ਜ਼ਰੂਰ ਦੱਸਣ ਵੀ ਕੀ ਆਇਆ। ਕੋਈ ਪ੍ਰੋਜੈਕਟ ਨਹੀਂ ਆਇਆ ਪੂਰੇ ਅੰਮ੍ਰਿਤਸਰ ਦੇ ਵਿੱਚ, ਕੋਈ ਇੰਡਸਟਰੀ ਨਹੀਂ ਲੱਗੀ।
ਵਿਰੁੱਧ ਉਤਾਰਿਆ ਗਿਆ। ਇਹ ਕਹਿੰਦੇ ਨੇ ਕਿ ਸੱਤ ਸਾਲ ਕੰਮ ਕਰਦੇ ਰਹੇ ਨੇ ਔਜਲਾ, ਤਾਂ ਕਿਸ ਤਰੀਕੇ ਨਾਲ ਟੱਕਰ ਮੰਨਦੇ ਹੋ?
ਸਰ ਦੇਖੋ, ਮੇਰਾ ਮੰਨਣਾ ਜਿਹੜੇ ਗਲੀਆਂ ਨਾਲੀਆਂ ਦੇ ਕੰਮ ਇਹ ਕਰਾਉਂਦੇ ਆ ਸਰਪੰਚ ਪੰਚ ਜਾਂ ਕਰਾਉਂਦੇ ਆ ਕੌਂਸਲਰ। ਜਿਹੜੇ ਹਲਕੇ ਦਾ ਵਿਧਾਇਕ ਹੁੰਦਾ ਜਾਂ ਜਿਹੜਾ ਐਮਪੀ ਹੁੰਦਾ, ਉਹ ਆਪਣੇ ਹਲਕੇ ਲਈ ਪ੍ਰੋਜੈਕਟ ਲੈ ਕੇ ਆਉਂਦਾ। ਔਜਲਾ ਸਾਹਿਬ ਬਸ ਉਹਦਾ ਸਾਢੇ ਸੱਤ ਸਾਲ ਕੀਤਾ, ਉਹ ਵੀ ਦੱਸਣ ਉਹਨਾਂ ਕਿਹੜਾ ਪ੍ਰੋਜੈਕਟ ਲੈਂਦਾ। ਗਲੀਆਂ ਨਾਲੀਆਂ ਤੇ ਕੋਈ ਮਤਲਬ ਵਿਹੜਾ ਥੋੜ੍ਹਾ ਰੱਖਦਾ, ਉਹ ਤਾਂ ਅਸੀਂ ਵੀ ਹੁਣ ਬਣਾ ਹੀ ਰਹੇ, ਪਰ ਅਸੀਂ ਪ੍ਰੋਜੈਕਟ ਲੈ ਕੇ ਆਏ, ਬਿਜਲੀ ਘਰ ਵੱਡਾ ਕਰ ਦੇ, ਵੱਡੀਆਂ ਸੜਕਾਂ ਬਣਾ ਦੇ। ਅਸੀਂ ਪਲਾਨ ਕੀਤਾ ਕਿ ਨਾਲੇ 'ਚ ਇੰਡਸਟਰੀ ਲੈ ਕੇ ਆਉਣੀ ਹੈ। ਸਮਝੇ ਕਿ ਨਹੀਂ ਗੱਲ? ਸਰ ਜੇ ਕੋਈ ਪ੍ਰੋਜੈਕਟ ਆਇਆ, ਉਹ ਜ਼ਰੂਰ ਦੱਸਣ ਵੀ ਕੀ ਆਇਆ। ਕੋਈ ਪ੍ਰੋਜੈਕਟ ਨਹੀਂ ਆਇਆ ਪੂਰੇ ਅੰਮ੍ਰਿਤਸਰ ਦੇ ਵਿੱਚ, ਕੋਈ ਇੰਡਸਟਰੀ ਨਹੀਂ ਲੱਗੀ।
ਵਿਰੁੱਧ ਉਤਾਰਿਆ ਗਿਆ। ਇਹ ਕਹਿੰਦੇ ਨੇ ਕਿ ਸੱਤ ਸਾਲ ਕੰਮ ਕਰਦੇ ਰਹੇ ਨੇ ਔਜਲਾ, ਤਾਂ ਕਿਸ ਤਰੀਕੇ ਨਾਲ ਟੱਕਰ ਮੰਨਦੇ ਹੋ?
ਸਰ ਦੇਖੋ, ਮੇਰਾ ਮੰਨਣਾ ਜਿਹੜੇ ਗਲੀਆਂ ਨਾਲੀਆਂ ਦੇ ਕੰਮ ਇਹ ਕਰਾਉਂਦੇ ਆ ਸਰਪੰਚ ਪੰਚ ਜਾਂ ਕਰਾਉਂਦੇ ਆ ਕੌਂਸਲਰ। ਜਿਹੜੇ ਹਲਕੇ ਦਾ ਵਿਧਾਇਕ ਹੁੰਦਾ ਜਾਂ ਜਿਹੜਾ ਐਮਪੀ ਹੁੰਦਾ, ਉਹ ਆਪਣੇ ਹਲਕੇ ਲਈ ਪ੍ਰੋਜੈਕਟ ਲੈ ਕੇ ਆਉਂਦਾ। ਔਜਲਾ ਸਾਹਿਬ ਬਸ ਉਹਦਾ ਸਾਢੇ ਸੱਤ ਸਾਲ ਕੀਤਾ, ਉਹ ਵੀ ਦੱਸਣ ਉਹਨਾਂ ਕਿਹੜਾ ਪ੍ਰੋਜੈਕਟ ਲੈਂਦਾ। ਗਲੀਆਂ ਨਾਲੀਆਂ ਤੇ ਕੋਈ ਮਤਲਬ ਵਿਹੜਾ ਥੋੜ੍ਹਾ ਰੱਖਦਾ, ਉਹ ਤਾਂ ਅਸੀਂ ਵੀ ਹੁਣ ਬਣਾ ਹੀ ਰਹੇ, ਪਰ ਅਸੀਂ ਪ੍ਰੋਜੈਕਟ ਲੈ ਕੇ ਆਏ, ਬਿਜਲੀ ਘਰ ਵੱਡਾ ਕਰ ਦੇ, ਵੱਡੀਆਂ ਸੜਕਾਂ ਬਣਾ ਦੇ। ਅਸੀਂ ਪਲਾਨ ਕੀਤਾ ਕਿ ਨਾਲੇ 'ਚ ਇੰਡਸਟਰੀ ਲੈ ਕੇ ਆਉਣੀ ਹੈ। ਸਮਝੇ ਕਿ ਨਹੀਂ ਗੱਲ? ਸਰ ਜੇ ਕੋਈ ਪ੍ਰੋਜੈਕਟ ਆਇਆ, ਉਹ ਜ਼ਰੂਰ ਦੱਸਣ ਵੀ ਕੀ ਆਇਆ। ਕੋਈ ਪ੍ਰੋਜੈਕਟ ਨਹੀਂ ਆਇਆ ਪੂਰੇ ਅੰਮ੍ਰਿਤਸਰ ਦੇ ਵਿੱਚ, ਕੋਈ ਇੰਡਸਟਰੀ ਨਹੀਂ ਲੱਗੀ।
ਵਿਰੁੱਧ ਉਤਾਰਿਆ ਗਿਆ। ਇਹ ਕਹਿੰਦੇ ਨੇ ਕਿ ਸੱਤ ਸਾਲ ਕੰਮ ਕਰਦੇ ਰਹੇ ਨੇ ਔਜਲਾ, ਤਾਂ ਕਿਸ ਤਰੀਕੇ ਨਾਲ ਟੱਕਰ ਮੰਨਦੇ ਹੋ?
ਸਰ ਦੇਖੋ, ਮੇਰਾ ਮੰਨਣਾ ਜਿਹੜੇ ਗਲੀਆਂ ਨਾਲੀਆਂ ਦੇ ਕੰਮ ਇਹ ਕਰਾਉਂਦੇ ਆ ਸਰਪੰਚ ਪੰਚ ਜਾਂ ਕਰਾਉਂਦੇ ਆ ਕੌਂਸਲਰ। ਜਿਹੜੇ ਹਲਕੇ ਦਾ ਵਿਧਾਇਕ ਹੁੰਦਾ ਜਾਂ ਜਿਹੜਾ ਐਮਪੀ ਹੁੰਦਾ, ਉਹ ਆਪਣੇ ਹਲਕੇ ਲਈ ਪ੍ਰੋਜੈਕਟ ਲੈ ਕੇ ਆਉਂਦਾ। ਔਜਲਾ ਸਾਹਿਬ ਬਸ ਉਹਦਾ ਸਾਢੇ ਸੱਤ ਸਾਲ ਕੀਤਾ, ਉਹ ਵੀ ਦੱਸਣ ਉਹਨਾਂ ਕਿਹੜਾ ਪ੍ਰੋਜੈਕਟ ਲਿਆਂਦਾ। ਗਲੀਆਂ ਨਾਲੀਆਂ ਤੇ ਕੋਈ ਮਤਲਬ ਵਿਹੜਾ ਥੋੜ੍ਹਾ ਰੱਖਦਾ, ਉਹ ਤਾਂ ਅਸੀਂ ਵੀ ਹੁਣ ਬਣਾ ਹੀ ਰਹੇ, ਪਰ ਅਸੀਂ ਪ੍ਰੋਜੈਕਟ ਲੈ ਕੇ ਆਏ, ਬਿਜਲੀ ਘਰ ਵੱਡਾ ਕਰ ਰਹੇ, ਵੱਡੀਆਂ ਸੜਕਾਂ ਬਣਾ ਰਹੇ। ਅਸੀਂ ਪਲਾਨ ਕੀਤਾ ਕਿ ਨਾਲੇ 'ਚ ਇੰਡਸਟਰੀ ਲੈ ਕੇ ਆਉਣੀ ਆ। ਸਮਝੇ ਕਿ ਨਹੀਂ ਗੱਲ? ਸਰ, ਜੇ ਤਾਂ ਕੋਈ ਪ੍ਰੋਜੈਕਟ ਆਇਆ ਉਹ ਜ਼ਰੂਰ ਦੱਸਣ ਵੀ ਕੀ ਆਇਆ। ਕੋਈ ਪ੍ਰੋਜੈਕਟ ਨਹੀਂ ਆਇਆ ਪੂਰੇ ਅੰਮ੍ਰਿਤਸਰ ਦੇ ਵਿੱਚ, ਕੋਈ ਇੰਡਸਟਰੀ ਨਹੀਂ ਲੱਗੀ।
Subscribe to One India channel and never miss an update.